ਮੈਂ Nirmal Kaur Nimmi ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਤੁਹਾਨੂੰ ਇੱਕ ਹੋਰ ਸੁਣਾਉਣ ਲੱਗੇ ਹਾਂ ਜੀ ਕੋਈ ਆਪਣਾ ਵਧੀਆ ਸੋਹਣਾ ਜਿਹਾ ਕੋਈ ਗੀਤ। ਤੇ ਚਲੋ ਕੰਗ ਭੈਣ, ਆਪਾਂ ਕੁਛ ਸੁਣਾਉਂਦੇ ਹਾਂ ਕੁਛ ਨਾ ਹਾਸੇ ਵਾਲਾ, ਕੋਈ ਸਿੱਠਣੀਆਂ, ਜਿਵੇਂ ਹਾਸੇ ਵਾਲੀ ਸਿੱਠਣੀਆਂ ਹੁੰਦੀਆਂ ਨੇ, ਹਾਸੇ ਵਾਲੀ ਸੁਣਾਉਂਦੇ ਜੀ ਤੁਹਾਨੂੰ ਅਸੀਂ। ਤੇ ਮਜ਼ਾਕੀਆ ਜੇ, ਮਤਲਬ ਕਿ ਜਿਵੇਂ ਗੀਤ ਹੁੰਦੇ ਨੇ, ਉਹ ਵਾਲਾ ਗੀਤ ਸੁਣਾਉਂਦੇ ਗਿੱਧੇ ਦੇ ਵਿੱਚ ਤਮਾਸ਼ਾ ਵੀ ਆਪਾਂ ਤਮਾਸ਼ਾ ਕਰ ਸਕਦੇ ਹਾਂ ਇਹਨੂੰ, ਤਮਾਸ਼ਾ ਹੀ ਇੱਕ ਤਰ੍ਹਾਂ ਦਾ ਇਹ ਗੀਤ।
ਗਿੱਧੇ ਦਾ ਗੀਤ ਹੈ ਜੀ, ਅੱਗੇ ਆਹੀ ਕੁਛ ਹੁੰਦਾ ਸੀ। ਪਿੱਛੋਂ ਜਨਾਨੀ ਰਹਿੰਦੀ, ਆਹੀ ਕੁਛ ਤਮਾਸ਼ੇ ਲਾਉਂਦੀਆਂ, ਜਿਹੜਾ ਤਾਂ ਡੀਜੇ ਨੇ ਖਤਮ ਕਰਤਾ, ਸਾਰਾ ਕਲਚਰ ਖਤਮ ਕਰਤਾ ਅੱਜ ਕੱਲ੍ਹ।
ਹਾਂ, ਸਹੀ ਗੱਲ ਹੈ। ਇਹ ਬਹੁਤ ਵਧੀਆ ਲੱਗਦਾ ਜਦੋਂ ਆਪਾਂ ਗਿੱਧੇ ਦੇ ਵਿੱਚ ਤਮਾਸ਼ੇ ਕਰਦੇ ਹਾਂ ਤੇ ਇੱਕ ਜਣੀ ਮੁੰਡਾ ਬਣ ਜਾਂਦੀ, ਇੱਕ ਜਣੀ ਕੁੜੀ ਹੁੰਦੀ ਹੈ, ਉਹ ਇੱਕ ਦੂਜੇ ਨੂੰ ਮਤਲਬ ਕਿ ਵੀ ਕਿੰਨਾ ਵਧੀਆ ਸਿੱਠਣੀਆਂ ਦੇ ਤੌਰ ਤੇ ਮਤਲਬ ਕਿ ਬੋਲੀਆਂ ਪਾਉਂਦੀਆਂ ਨੇ, ਬਹੁਤ ਸੋਹਣਾ ਲੱਗਦਾ ਹੈਗਾ।
ਬੋਲੀਆਂ, ਕਿਉਂਕਿ ਬੰਦਾ ਕੋਈ ਹੁੰਦਾ ਨਹੀਂ ਸੀ ਸੁਣਨ ਵਾਲਾ।
ਹੁਣ ਤੁਹਾਨੂੰ ਅਸੀਂ ਸੁਣਾਉਂਦੇ ਹਾਂ।
ਬੋਲਦੇ ਸੀ, ਗੰਦ ਮੰਦ ਵੀ ਬਕਦੀ ਸੀ ਜਨਾਨੀਆਂ ਇੱਕ ਦੂਜੀ ਨੂੰ, ਉਹੀ ਇੰਜੋਇਮੈਂਟ ਹੁੰਦਾ ਸੀ ਉਦੋਂ, ਐਂਟਰਟੇਨਮੈਂਟ।
ਤੇ ਹੁਣ ਅਸੀਂ ਤੁਹਾਨੂੰ ਸੁਣਾਉਂਦੇ ਹਾਂ ਜੀ, ਹਾਏ ਕੰਡਾ ਵੱਜਿਆ ਬੂ ਕੰਡਾ ਵੱਜਿਆ। ਹਾਏ ਕੰਡਾ ਵੱਜਿਆ ਨੀ ਬੂ ਕੰਡਾ ਵੱਜਿਆ, ਹਾਏ ਕੰਡਾ ਵੱਜਿਆ ਨੀ ਬੂ ਕੰਡਾ ਵੱਜਿਆ। ਕੱਢਣ ਲੱਗੀ ਸੱਸੀ ਮੈਂ ਤਾਂ ਮਗਰ ਪਾਤੀ ਵੱਛੀ, ਕੰਡਾ ਵੱਜਿਆ। ਹਾਏ ਕੰਡਾ ਵੱਜਿਆ ਨੀ ਬੂ ਕੰਡਾ ਵੱਜਿਆ, ਹਾਏ ਕੰਡਾ ਵੱਜਿਆ ਨੀ ਬੂ ਕੰਡਾ ਵੱਜਿਆ। ਕੱਢਣ ਲੱਗਿਆ ਜੇਠ ਮੈਂ ਤਾਂ ਲੈ ਲਿਆ ਗੋਡਿਆਂ ਹੇਠ, ਕੰਡਾ ਵੱਜਿਆ। ਹਾਏ ਕੰਡਾ ਵੱਜਿਆ ਨੀ ਬੂ ਕੰਡਾ ਵੱਜਿਆ, ਹਾਏ ਕੰਡਾ ਵੱਜਿਆ ਨੀ ਬੂ ਕੰਡਾ ਵੱਜਿਆ। ਕੱਢਣ ਲੱਗਿਆ ਕੱਢਣ ਲੱਗਿਆ ਦਿਓਰ ਮੈਂ ਤਾਂ ਚੱਕ ਕੇ ਮਾਰਿਆ ਲਾਹੌਰ, ਕੰਡਾ ਵੱਜਿਆ। ਹਾਏ ਕੰਡਾ ਵੱਜਿਆ ਨੀ ਬੂ ਕੰਡਾ ਵੱਜਿਆ, ਹਾਏ ਕੰਡਾ ਵੱਜਿਆ ਨੀ ਬੂ ਕੰਡਾ ਵੱਜਿਆ। ਕੱਢਣ ਲੱਗੀ ਨਣਦ ਮੈਂ ਤਾਂ ਚੱਕ ਕੇ ਮਾਰਿਆ ਸਲੰਗ, ਕੰਡਾ ਵੱਜਿਆ। ਹਾਏ ਕੰਡਾ ਵੱਜਿਆ ਨੀ ਬੂ ਕੰਡਾ ਵੱਜਿਆ, ਹਾਏ ਕੰਡਾ ਵੱਜਿਆ ਨੀ ਬੂ ਕੰਡਾ ਵੱਜਿਆ।
ਕੱਢਣ ਲੱਗਿਆ ਸਹੁਰਾ ਮੈਂ ਤਾਂ ਚੱਕ ਕੇ ਮਾਰਿਆ ਫੌੜਾ, ਕੰਡਾ ਵੱਜਿਆ।
ਹਾਏ ਕੰਡਾ ਵੱਜਿਆ ਨੀ ਬੂ ਕੰਡਾ ਵੱਜਿਆ, ਹਾਏ ਕੰਡਾ ਵੱਜਿਆ ਨੀ ਬੂ ਕੰਡਾ ਵੱਜਿਆ, ਹਾਏ ਕੰਡਾ ਵੱਜਿਆ ਨੀ ਬੂ ਕੰਡਾ ਵੱਜਿਆ, ਹਾਏ ਕੰਡਾ ਵੱਜਿਆ ਨੀ ਬੂ ਕੰਡਾ
ਵੱਜਿਆ, ਹਾਏ ਕੰਡਾ ਵੱਜਿਆ। ਸਹੁਰਾ ਵੀ ਤਾਂ ਗਾਣਾ ਸੀ ਚੱਕ ਕੇ।